ਪਿੰਡ 'ਚ ਤਾਂ ਬਹੁਤ ਕੁੜੀਆਂ ਹੋਣੀਆਂ, ਤੇ ਸਾਨੂੰ ਆ ਕਿਵੇਂ ਪਤਾ ਲੱਗੂ ਕਿ ਚੰਨ ਕੌਰ ਕਿਹੜੀ ਆ?
ਬੂਟਾ ਸਿਓ ਨੇ ਕੀ ਕਿਹਾ ਸੀ?
ਕੀ ਕਿਹਾ ਸੀ?
ਬੂਟਾ ਸਿਓ ਕਹਿੰਦਾ ਸੀ ਕਿ ਚੰਨ ਕੌਰ 25 ਪਿੰਡਾਂ 'ਚ ਸਭ ਤੋਂ ਸੋਹਣੀ ਆ।
ਹਾਂ,
ਹਾਏ ਹਾਏ, ਮੈਂ ਮਰ ਗਈ ਵੇ, ਜਾਈ ਖਾਣਾ ਵੇ, ਮਾਰਤਾ ਵੇ ਮੈਨੂੰ। ਕਿਵੇਂ ਅੰਨੇ ਹੋਏ ਫਿਰਦੇ ਨੇ, ਦਫਾ ਹੋਣੇ ਨਾ ਹੋਣ ਤਾਂ ਆਏ ਆ ਵੱਡੇ।
ਲੈ ਚਲਾਨਾ ਤਾਂ ਇਹ ਸੀ, ਮੇਰਾ ਕੰਨ ਕਾਹਨੂੰ ਰਾੜਤਾ ਤੂੰ?
ਨਾ ਤੂੰ ਇਹਨੂੰ ਦੱਸ ਨਹੀਂ ਸਕਦਾ ਸੀ?
ਹਾਂ, ਇਹ ਤੂੰ ਦੱਸ ਨਹੀਂ ਸਕਦਾ
ਭੋਲੇ ਬੈਠ।
ਮੇਰੀਆਂ ਸਾਰੀਆਂ ਪਾਥੀਆਂ ਖਿਲਾਰਤੀਆਂ, ਦਫਾ ਹੋਣ।
ਯਾਰ, ਮਨ ਤਾਂ ਵਾਪਸ ਜਾਣ ਨੂੰ ਮਨ ਕਰ ਰਿਹਾ।
ਭੋਲੇ, ਜਵਾਨ ਕਭੀ ਘਬਰਾਤੇ ਨਹੀਂ ਹੋਏ। ਚੱਲ ਤੂੰ ਬੈਠ।
ਜਵਾਨ ਦੇ ਲੱਗਦੇ ਆ, ਚੌੜ ਚੌੜ ਚ ਕਿਤੇ ਘੁੱਗਾ ਨਾ ਚਿੱਤ ਕਰਾ ਦੀ। ਇੱਕ ਤਾਂ ਇਹਦੇ ਹੱਥਾਂ ਤੇ ਜ਼ੋਰ ਹੀ ਬਾਹਲਾ, ਮੈਨੂੰ ਲੱਗਦਾ ਅਫੀਮ ਖਾਂਦੀ ਆ।
ਕਿਵੇਂ ਮੱਛਰੇ ਫਿਰਦੇ ਆ।
ਸਤਿ ਸ਼੍ਰੀ ਅਕਾਲ ਚਾਚੀ। ਚੱਲ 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 ਚੱਲ, ਮੁੜ ਕੇ ਨਾ ਦੇਖ ਪਿੱਛੇ, ਮੈਨੂੰ ਲੱਗਦਾ ਫੇਰ ਮਾਰਨਾ ਇਹਨੇ।
ਤੂੰ ਬਚ ਗਿਆ।
ਬਹੁਤ ਜ਼ੋਰਦਾਰ ਚੰਡ ਸੀ ਯਾਰ।
ਚੱਲ ਕੋਈ ਨਾ, ਕੋਈ ਨਾ।
ਹੈਂ ਯਾਰ ਫੌਜੀ, ਠਹਿਰ ਜਾ, ਖੜ ਜਾ। ਇੰਨਾ ਵੱਡਾ ਪਿੰਡ ਹੈ ਯਾਰ, ਕਿਵੇਂ ਪਤਾ ਲੱਗੂ ਚੰਨ ਕੌਰ ਦਾ ਘਰ ਕਿਹੜਾ
ਲੰਬੜਦਾਰ ਦੀ ਕੁੜੀ ਹੋਵੇ ਤੇ ਘਰ ਨਾ ਪਤਾ ਲੱਗੇ?
ਹੈ?
ਦੇਖ ਫਿਰ ਮੇਰਾ ਕਮਾਲ।
ਉਹ ਤੂੰ ਕਿੱਥੇ ਚੱਲਿਆ?
ਪਤਾ ਕਰਨ।
ਉਹ ਸਾਲੇ ਕੀ ਕਰਦਾ, ਡਰ ਨਹੀਂ ਲੱਗਦਾ ਤੈਨੂੰ?
ਓ ਯਾਰ ਤਾਂ ਤੇਰਾ ਸ਼ੇਰ ਤੋਂ ਵੀ ਨਹੀਂ ਡਰਦਾ। ਖੜ ਤੂੰ ਇੱਥੇ।
ਜਮਾ ਕਮਲਾ।
ਭੋਲੇ ਭੱਜ ਲੈ,
ਓਏ ਉਹ ਕਿੱਥੇ ਚੱਲਿਆ? ਉਹ ਕਿੱਥੇ ਚੱਲਿਆ? ਰੁਕ ਤਾਂ ਸਹੀ। ਉਹ ਫੌਜ,
ਭੋਲੇ ਆ ਜਾ।
ਉਹ ਤੂੰ ਭੱਜਿਆ ਕਿਉਂ
ਓ ਕੁੱਤਾ ਯਾਰ,
ਹੈ? ਲੈ ਤੂੰ ਤਾਂ ਕਹਿੰਦਾ ਸੀ ਤੇਰਾ ਯਾਰ ਸ਼ੇਰ ਤੋਂ ਵੀ ਨਹੀਂ ਡਰਦਾ, ਇਹ ਜਵਾਨ ਕੁੱਤੇ ਤੋਂ ਘਬਰਾ ਗਿਆ
ਯਾਰ ਉਹ ਕੁੱਤੇ ਤੋਂ ਡਰਦਾ ਮੈਂ, ਸ਼ੇਰ ਤੋਂ ਨਹੀਂ ਡਰਦਾ।
ਹੈ।
ਹਾਂ
ਹਾਂ, ਉਹ ਹੁੰਦਾ ਕਦੇ ਕਦੇ ਹੁੰਦਾ। ਹਾਂ, ਹੈ ਹੈ
ਸਾਈਕਲ, ਸਾਈਕਲ ਲੈ ਗਿਆ,
ਸਾਈਕਲ
ਸਾਈਕਲ ਲਿਆ। ਓ ਜਾ ਹੁਣ, ਸਾਈਕਲ ਲੈ ਆ।
ਦੇ ਯਾਰ ਫੌਜੀ, ਮੈਂ ਕਹਿੰਦਾ ਹੁਣ ਪਿੰਡ ਚੱਲਦੇ ਯਾਰ, ਮਸਾਂ ਮਸਾਂ ਕਤੀੜਾਂ ਤੋਂ ਛੁਟਕਾਰਾ ਮਿਲਿਆ ਸਾਨੂੰ ਹੁਣ।
ਉਹ ਨਹੀਂ ਭੋਲੇ, ਦੇਖ ਕੇ ਜਾਵਾਂਗੇ ਜਾਇਆ।
ਹੈਂ ਕੀ?
ਭੋਲੇ ਇੱਥੇ ਦੇਖਣ ਦੇ।
ਫੌਜੀ, ਫੌਜੀ ਕੀ?
ਉਹ ਸੁੰਡੀ ਤੋਂ ਤਾਂ ਬਚਾਅ ਹੋ ਗਿਆ ਲੱਗਦਾ।
ਆ ਲੰਬੜਦਾਰ ਸਾਹਿਬ ਦਾ ਘਰ ਆਹੀ ਹੈ ਜੀ।
ਉਹ ਤਿੰਨ ਘਰ ਛੱਡ ਕੇ ਛੱਪੜ ਦੇ ਸਾਹਮਣੇ ਹਵੇਲੀ ਵਾਲਾ ਘਰ ਨੰਬਰਦਾਰ ਦਾ ਹੀ ਆ।
ਠੀਕ ਆ ਜੀ।
ਓਏ ਮੈਨੂੰ ਕਿਉਂ ਪੁੱਛੀ ਜਾਂਦਾ?
ਭੋਲੇ ਘਰ ਪਤਾ ਲੱਗਿਆ।
ਹਾਂ ਸ਼ੁਕਰ ਹੈ, ਹੁਣ ਪਿੰਡ ਚਲੀਏ।
ਓਏ ਪਿੱਛੇ ਨਾ ਦੇਖੀ, ਸਾਲਾ ਡਰਪੋਕਲ ਜਿਹਾ।
ਹੈਂ
ਤੈਨੂੰ ਕੀ, ਚੱਲ ਹੋਊ ਕੋਈ।
ਨਹੀਂ ਆ ਗਈਆਂ ਸਾਰੀਆਂ? ਨੀ ਚੰਨ ਕੌਰ ਨੇ ਕਹਿਤਾ?
ਨਹੀਂ ਨਹੀਂ।
ਹਾਏ ਨੀ ਕਾਹਤੋਂ ਨਹੀਂ ਕਿਹਾ? ਰੌਣਕਾਂ ਤਾਂ ਆਉਣੇ ਹੀ ਲਾਉਣੀਆਂ ਨੇ। ਚਲੋ ਚੱਲੀਏ, ਚਲੋ ਚਲੋ ਆਜੋ।
ਹਾਂ ਹਾਂ, ਚਲੋ ਚੱਲੀਏ, ਚਲੋ ਚਲੋ।
ਭੋਲੇ, ਇਹ ਚੰਨ ਕੌਰ ਦੇ ਘਰ ਚੱਲੀਆਂ।
ਨੀ ਜੀਤੋ ਮਾਰ ਹਾਕ ਉਹਨੂੰ।
ਨੀ ਚੰਨ ਕੌਰੇ, ਆ ਜਾ ਹੁਣ।
ਹਾਂ।
ਮੈਂ ਫੌਜੀ ਕਰਮ ਸਿੰਘ, ਪੰਜਾਬ ਰੈਜੀਮੈਂਟ ਨੰਬਰ 3076, ਆਪ ਜੀ ਨੂੰ ਬਹੁਤ ਪਸੰਦ ਕਰਦਾ ਹਾਂ। ਮੈਨੂੰ ਤੁਹਾਡੇ ਬਾਰੇ ਸਾਡੇ ਪਿੰਡ ਦੇ ਬੂਟਾ ਸਿੰਘ ਨੇ ਦੱਸਿਆ ਹੈ। ਮੇਰੀ 163 ਰੁਪਏ ਮਹੀਨਾ ਤਨਖਾਹ ਹੈ, 4.5 ਮੱਝਾਂ, 6 ਬਲਦ, ਤੇ ਮੇਰੀ ਬੇਬੇ ਬਹੁਤ ਸਾਊ ਹੈ ਤੇ ਤੁਹਾਡੀ ਵੀ ਪੂਰੀ ਚੜ੍ਹਾਈ ਹੈ ਜੀ। ਤੇ ਮੈਂ ਤੁਹਾਡੇ ਨਾਲ ਇਸੇ ਛੁੱਟੀ ਵਿਆਹ ਕਰਾ ਕੇ ਜਾਣਾ ਚਾਹੁੰਦਾ ਹਾਂ ਤੇ ਮੈਂ ਤੁਹਾਡੇ ਪਿੰਡ ਵਾਲੇ ਪੁਲਾਂ ਦੇ ਇੰਤਜ਼ਾਰ ਕਰਾਂਗਾ।
ਨੀ ਆ ਕੀ ਨਮੂਨਾ ਸੀ?
ਤੁਸੀਂ ਮੁੰਡੇ ਦੀ ਦਲੇਰੀ ਤਾਂ ਦੇਖੋ।
ਹਾਂ ਨੀ, ਨੀ ਹੋਰ ਕੀ।
ਹਾਏ ਨੀ, ਇਹ ਤੇ ਲੁੱਟ ਕੇ ਲੈ ਗਿਆ।
ਚਲੋ ਛੱਡੋ, ਹੋਣਾ ਕੋਈ ਸ਼ਦਾਈ।
ਆਏ ਹਾਏ, ਬੜੀ ਸ਼ੌਕੀਨੀ ਲੱਗ ਰਹੀ ਆ। ਕਿਤੇ ਫੌਜੀ ਸਾਹਿਬ ਨੂੰ ਮਿਲਣ ਦੀ ਤਿਆਰੀ ਤਾਂ ਨਹੀਂ ਹੋ ਰਹੀ?
ਜਾਂਦੀ ਹੈ ਮੇਰੀ ਜੁੱਤੀ।
ਜੋ ਮਰਜ਼ੀ ਕਹਿ, ਇੱਕ ਵਾਰੀ ਤਾਂ ਖਿੱਚ ਜੀ ਪਾ ਗਿਆ। ਮੈਂ ਫੌਜੀ ਕਰਮ ਸਿੰਘ, ਪੰਜਾਬ ਰੈਜੀਮੈਂਟ ਬਟਾਲੀਅਨ, ਕੱਟ ਕਟਾ ਕੇ ਮੇਰੀ ਮਹੀਨੇ ਦੀ ਤਨਖਾਹ ਹੈਗੀ ਆ 163 ਰੁਪਏ, 60 ਕਿੱਲੇ ਪੈਲੀ, 4 ਮੱਝਾਂ ਤੇ 2 ਬਲਦਾਂ ਦੀਆਂ ਜੋੜੀਆਂ ਵੀ ਆ।
ਹੂੰ।
ਮੈਂ ਨਾ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਮੇਰੀ ਬੇਬੇ ਬਹੁਤ ਸਾਊ ਆ। ਮੈਂ ਤੁਹਾਡੀ ਪਿੰਡੋਂ ਬਾਹਰ ਪੁਲਾਂ ਤੇ ਉਡੀਕ ਕਰੂੰਗਾ।
ਬਾਈ ਫੌਜੀਆ, ਬਾਰਡਰ ਤੇ ਤਾਂ ਤੈਨੂੰ ਬਹੁਤ ਪਰੇਸ਼ਾਨੀ ਹੁੰਦੀ ਹੋਣੀ ਨਾ?
ਹਾਂ ਭੋਲੇ, ਬਾਰਡਰ ਤੇ ਖੜ ਗਏ ਤਾਂ ਖੜ ਗਏ।
ਇੱਥੇ ਕਾਹਨੂੰ ਹਿਲਿਆ ਪਿਆ ਫੇਰ?
ਹੂੰ,
ਉਹ ਯਾਰ ਫੌਜੀ, ਤੂੰ ਐਵੇਂ ਫਾਹੇ ਟੰਗਿਆ ਮੈਨੂੰ ਯਾਰ, ਉਹਨੇ ਨਹੀਂ ਆਣਾ।
ਕੀ ਕਿਹਾ?
ਉਹ ਮੈਂ ਕਿਹਾ ਉਹ ਨਹੀਂ ਆਉਂਦੀ।
ਉਹ ਆਊਗੀ।
ਚੱਲ।
ਭੋਲੇ,
ਹੂੰ।
ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਓਏ। ਚੱਲ ਆ ਜਾ।
ਅਗਲਾ ਘੜਾ ਵੀ ਲੈਂਦਾ ਹੈ, ਟੁਣਕਾ ਕੇ ਲੈਂਦਾ ਹੈ ਕਿ ਕੱਚਾ ਹੈ ਕਿ ਪੱਕਾ ਹੈ।
ਤੇ ਕਈ ਘੜੇ ਕੱਚੇ ਨਿਕਲ ਜਾਂਦੇ ਆ।
ਆਓ।
ਪਰ ਆਹ ਕੜਾ ਪੂਰਾ ਪੱਕਾ ਜੀ, ਇਹ ਤੁਹਾਡੇ ਘਰ ਦਾ ਸ਼ਿੰਗਾਰ ਬਣੂ।
ਵੈਸੇ ਪੱਕਾ ਤਾਂ ਇਹ ਘੜਾ ਵੀ ਹੈ, ਤੁਸੀਂ ਚਾਹੋ ਤਾਂ ਇਹ ਵੀ ਲੈ ਸਕਦੇ ਹੋ। ਨਹੀਂ? ਹਾਂ, ਨਹੀਂ ਠੀਕ।
ਜ਼ਰੂਰੀ ਤਾਂ ਨਹੀਂ ਜੇ ਘੜਾ ਪੱਕਾ ਹੋਵੇ ਤੇ ਸਾਡੇ ਹੀ ਘਰ ਦਾ ਸ਼ਿੰਗਾਰ ਬਣੇ।
ਪਰ ਆਹ ਘੜਾ ਤਾਂ ਹੁਣ ਸਿਰਫ ਤੁਹਾਡੇ ਘਰ ਦਾ ਹੀ ਸ਼ਿੰਗਾਰ ਬਣੂ।
ਦੇਖਾਂਗੇ।
ਆ ਦੇ ਦੋ।
ਕਿਹੜਾ ਲੈਣਾ ਜੀ?
ਇਹ ਫੌਜੀ, ਇਹ ਦੋਨੋਂ ਕੀ ਕਰ ਰਹੇ?
ਇਹਨੂੰ ਮੇਰੀ ਚੰਨ ਕੌਰ ਦੇ ਹੱਥ ਲੱਗਿਆ। ਕਿੰਨੇ ਦੇ ਆ?
ਦੋਵੇਂ ਲੈਣੇ ਆ ਜੀ?
ਆ ਦੋਨੇ ਦੇ ਦੋ।
ਆ ਇਹ ਵੀ ਇਕੱਠੇ ਕਰ ਦੋ।
ਭੋਲੇ, ਤੈਂ ਕੀ ਕਰਨੇ ਆ?
ਇਹਨੂੰ ਮੇਰੀ ਵਾਲੀ ਦੇ ਹੱਥ ਲੱਗੇ।
ਭੋਲੇ, ਆ ਦੋ। ਦੇਖ ਭੋਲੇ, ਕੋਈ ਦੇਖਦਾ ਤਾਂ ਨਹੀਂ। ਲਾਰਾ ਸਾਈਕਲ ਅੰਦਰ।
ਨਿੱਬੂ, ਉਹ ਮੱਚ ਗਈ ਸੀ, ਪਰੇ ਕਰ।
ਬੇਬੇ, ਆ ਚਿਮਟਾ ਦੋ ਮੈਨੂੰ।
ਲੈ ਫੜ ਪੁੱਤ।
ਆਜੋ ਪੁੱਤਰੋ, ਰੋਟੀ ਖਾ ਲਓ।
ਖਾ ਲਾ।
ਆਜੋ ਆਜੋ।
ਆ ਗਈ ਹੈ।
ਆ ਗਏ ਬਾਪੂ।
ਹੱਥ ਹੋ ਗਈ। ਸਤਿ ਸ੍ਰੀ ਅਕਾਲ ਜੀ।
ਲੈ ਫੜ, ਬੈਠ।
ਆਜੋ ਆਜੋ, ਪੱਕੀ ਜਾਂਦੀ ਐ, ਬਹਿ ਜਾਓ ਹੁਣ।
ਇਹ ਨਿੱਘਾ
ਖਾ ਲਓ।
ਚੰਗੀ ਅੱਗ ਹੈ।
ਪਾ ਪੁੱਤ।
ਲੈ ਭਾਬੀ, ਰੋਟੀ ਦੇ।
ਪਾ, ਕੌਲੀ ਚੱਕ ਲਾ।
ਮਿਲਿਆ ਭੂਆ ਨੂੰ?
ਹਾਂ।
ਬਾਹਲਾ ਕਵੇਲਾ ਕਰਿਆ ਏ।
ਕੀ ਦੱਸਾਂ ਬਾਈ, ਬਹੁਤੀ ਚੰਗੀ ਆ ਭੋਲੇ ਦੀ ਭੂਆ ਤਾਂ। ਉੱਤੋਂ ਇਹਨੇ ਦੱਸਤਾ ਵੀ ਮੈਂ ਫੌਜੀ ਆ।
ਹਾਂ।
ਉਹਦਾ ਤਾਂ ਚਾਅ ਹੀ ਨਾ ਲੱਥਿਆ ਜਾਵੇ। ਕਦੇ ਦੁੱਧ, ਕਦੇ ਪਿੰਨੀਆਂ।
ਪਿੰਨੀਆਂ ਹੋਈ।
ਤੇ ਫਿਰ ਕਹੇ ਤੁਹਾਨੂੰ ਮੈਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਧੇ ਬਿਨਾਂ ਜਾਣ ਹੀ ਨਹੀਂ ਦੇਣਾ।
ਉਹਨੂੰ ਬਹੁਤ ਪਸੰਦ ਆ ਉਹ।
ਫਿਰ ਉਹਨੇ ਬੇਬੇ ਸਾਗ ਧਰ ਲਿਆ।
ਅੱਛਾ।
ਹੁਣ ਸਾਗ ਕਿਹੜਾ ਭਾਬੀ ਦਲੀਆ ਵੀ ਜਿਹੜਾ ਬਿੰਦ 'ਚ ਹੀ ਬਣ ਜੂ। ਹੁਣ ਸਾਗ ਨੂੰ ਤਾਂ ਟਾਈਮ ਲੱਗਦਾ ਹੀ ਆ।
ਲੱਗਦਾ ਨਹੀਂ, ਉਹ ਤਾਂ ਲੱਗਦਾ।
ਬਸ ਇਹੀ ਚੱਕਰਾਂ 'ਚ ਨਾ ਬੇਬੇ ਸਾਨੂੰ ਕਵੇਲਾ ਹੋ ਗਿਆ ਅੱਜ। ਫਿਰ ਕਹਿੰਦੇ ਫੁੱਫੜ ਨੂੰ ਵੀ ਮਿਲ ਕੇ ਜਾਇਓ। ਹੁਣ ਫੁੱਫੜ ਕਿਤੇ ਲਾਂਭੇ ਗਿਆ ਹੋਇਆ।
ਉਹ ਫੁੱਫੜ ਨਾ, ਹਾਂ
ਹਾਂ, ਹੁਣ ਫੁੱਫੜ ਨੂੰ ਅਸੀਂ ਮਸਾਂ ਮਨਾ ਕੀਤਾ ਕਿ ਫੁੱਫੜ ਨੂੰ ਫਿਰ ਮਿਲ ਲਾਂਗੇ ਚੱਲ।
ਹਾਂ।
ਤੇ ਪਰ ਸਾਨੂੰ ਕੱਲ੍ਹ ਨੂੰ ਫਿਰ ਜਾਣਾ ਪੈਣਾ, ਉਹਨਾਂ ਦੇ ਪਾਠ ਦਾ ਭੋਗ ਆ ਕੱਲ੍ਹ ਨੂੰ, ਸਾਨੂੰ ਫਿਰ ਜਾਣਾ ਪੈਣਾ।
ਆ ਜਿਹੜਾ ਵਿਸਤਾਰ ਸਹਿਤ ਘਟਨਾ ਦਾ ਖੁਲਾਸਾ ਕੀਤਾ ਨਾ ਤੁਸੀਂ, ਦਾਲ 'ਚ ਕੁਝ ਕਾਲਾ ਲੱਗਦਾ ਮੈਨੂੰ।
ਇਹ ਦਾਲ ਹੈ ਜੀ?
ਹਾਂ ਦਿੰਨੀ।
ਦਾਲ ਪਾ ਦੇ
ਭੋਲਿਆ,
ਹਾਂਜੀ।
ਪੁੱਤ, ਦਾਲ ਦੇ ਦੇ।
ਜਿੱਥੋਂ ਤੱਕ ਮੈਨੂੰ ਪਤਾ ਬਾਪ ਤੇਰਾ ਕੱਲਾ ਕੱਲਾ ਆ। ਇਹ ਭੂਆ ਕਿੱਥੋਂ ਆ ਗਈ ਤੇਰੀ?
ਹੂੰ?
ਹੈ ਜੀ।
ਇਹ ਭੂਆ ਕਿੱਥੋਂ ਆ ਗਈ ਤੇਰੀ?
ਭੂਆ ਨਹੀਂ, ਭੂਆ ਹੈ ਨਹੀਂ ਨਾ ਜੀ।
ਹੂੰ।
ਅਸਲ ਵਿੱਚ ਭੂਆ ਨਹੀਂ ਹੈ। ਸਾਡੀ ਬੇਬੇ ਜਿਹੜੀ ਉਹ ਕਹਿੰਦੀ ਹੈ ਕਿ ਬਈ ਕਿਉਂਕਿ ਤੁਹਾਡੀ ਭੂਆ ਨਹੀਂ ਹੈ, ਤੁਸੀਂ ਆਪਣੀ ਮਾਸੀ ਨੂੰ ਭੂਆ ਕਹਿ ਸਕਦੇ ਹੋ।
ਹੂੰ।
ਹਾਂ।
ਅੱਛਾ।
ਇਦਾਂ ਦਾ ਕੁਝ ਹੈ ਜੀ। ਤੁਸੀਂ ਚਾਹੋ ਤਾਂ ਮੇਰੇ ਬਾਪੂ ਨੂੰ ਪੁੱਛ ਸਕਦੇ ਹੋ।
ਹੂੰ। ਫਿਰ ਪਿਓ ਤੇਰਾ ਤੇਰੀ ਮਾਂ ਨੂੰ ਕੀ ਕਹਿੰਦਾ ਓਏ? ਹੂੰ?
ਉਹੀ ਤਾਂ ਮੈਂ ਕਹਿੰਦਾ ਜੀ, ਕੋਈ ਪੁੱਛੇ ਉਹਨੂੰ?
ਹਾਂ।
ਹੈ?
ਕਿਹਨੂੰ, ਤੇਰੇ ਪਿਓ ਨੂੰ?
ਬਸ ਵੀ ਕਰੋ, ਜਵਾਕਾਂ ਨੂੰ ਰੋਟੀ ਤਾਂ ਖਾ ਲੈਣ ਦਿਓ।
ਭਾਬੀ, ਰੋਟੀ ਦੇ।
ਉਹਨੇ ਭੂਆ ਦਾ ਚਾਅ ਪੂਰਾ ਕਰਨਾ ਸੀ। ਜੇ ਮਾਸੀ ਨੂੰ ਭੂਆ ਕਹਿਤਾ ਤਾਂ ਐਡੀ ਕਿਹੜੀ ਗੱਲ ਹੋ ਗਈ?